ਰਾਜਵੀਰ ਜਵੰਦੇ ਦੀ ਪਤਨੀ ਤੇ ਵੱਡੇ ਇਲਜ਼ਾਮ ਲੱਗੇ, ਮਾਂ ਨੇ ਸਾਰੀ ਸੱਚਾਈ ਦੱਸ ਦਿੱਤੀ। ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ, ਉਸ ਦੀ ਮੌਤ ਪਹੇਲੀ ਬਣੀ ਹੋਈ ਹੈ ਤੇ ਉਸ ਦੀ ਧਰਮ ਪਤਨੀ, ਉਸ ਦੇ ਛੋਟੇ ਬੱਚੇ, ਬਜ਼ੁਰਗ ਦਾਦੀ, ਬਿਰਧ ਮਾਂ, ਉਹ ਦੁਨੀਆ ਦੇ ਵਿੱਚ ਇਕੱਲੇ ਰਹਿ ਗਏ, ਕਿਉਂਕਿ ਸਾਰੇ ਪਰਿਵਾਰ ਦੇ ਵਿੱਚ ਸਿਰਫ ਪੁਰਸ਼ ਜਿਹੜਾ ਸਾਰੇ ਪਰਿਵਾਰ ਨੂੰ ਸਾਂਭਦਾ ਸੀ, ਉਹ ਕੋਈ ਵੀ ਨਹੀਂ ਰਹਿ ਗਿਆ। ਪਹਿਲਾਂ ਰਾਜਵੀਰ ਜਵੰਦੇ ਦਾ ਪਿਤਾ 2 ਸਾਲ ਪਹਿਲਾਂ ਇਸ ਜਹਾਨ ਤੋਂ ਕੂਚ ਕਰ ਗਿਆ ਤੇ ਹੁਣ ਇਸ ਸਮੇਂ ਔਖੀ ਘੜੀ ਦੇ ਵਿੱਚ ਪਰਮਾਤਮਾ ਨੂੰ ਪਰਿਵਾਰ ਨੂੰ ਅੱਧ ਵਿਚਾਲੇ ਛੱਡ ਕੇ ਰਾਜਵੀਰ ਜਵੰਦਾ ਜਿਹੜਾ ਉਹ ਦੁਨੀਆ ਤੋਂ ਚਲਾ ਗਿਆ। ਸੋ ਜਿਵੇਂ ਪਰਿਵਾਰ ਦੇ ਉੱਤੇ ਬੜੀ ਵੱਡੀ ਵਿਪਤਾ ਪਈ, ਐਡਾ ਵੱਡਾ ਦੁੱਖਾਂ ਦਾ ਪਹਾੜ ਪਰਿਵਾਰ ਦੇ ਉੱਤੇ ਡਿੱਗਿਆ, ਪਰ ਜਵੰਦੇ ਦੀ ਪਤਨੀ ਦੇ ਉੱਤੇ ਵੱਡੇ ਇਲਜ਼ਾਮ ਲੱਗੇ। ਆਮ ਤੌਰ ਤੇ ਆਪਾਂ ਇਹ ਗੱਲ ਆਖਦੇ ਆ ਕਿ ਜਿਹੜੀ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਬੜਾ ਪਵਿੱਤਰ ਹੁੰਦਾ, ਇਹ ਇੱਕ ਜਿਹੜੀ ਦੋ ਪਹੀਏ ਆ ਜ਼ਿੰਦਗੀ ਦੇ, ਇਹਨਾਂ ਦੇ ਵਿੱਚੋਂ ਇੱਕ ਪਹੀਆ ਵੀ ਜਿਹੜਾ ਖਰਾਬ ਹੋ ਜੇ ਤਾਂ ਜ਼ਿੰਦਗੀ ਲੀਹੋਂ ਲਹਿ ਜਾਂਦੀ ਆ। ਸੋ ਇਸ ਕਰਕੇ ਜਿਹੜੀ ਇਸ ਪਵਿੱਤਰ ਰਿਸ਼ਤੇ ਦੇ ਵਿੱਚ ਕਈ ਵਾਰ ਕੋਈ ਜਿਹੜੀ ਆਪਾਂ ਕਹਿ ਸਕਦੇ ਆ ਕਿ ਕੜਾਵਟ ਆ ਜਾਂਦੀ ਆ ਤੇ ਉਸ ਦੇ ਕਰਕੇ ਜਿਹੜੀ ਜ਼ਿੰਦਗੀ ਉਹ ਬਦਹਾਲ ਹੋ ਜਾਂਦੀ ਆ। ਜਦੋਂ ਦੋਹਾਂ ਜੀਆਂ ਦੇ ਵਿੱਚ ਬਣਨੋਂ ਹਟ ਜੇ, ਬੱਚਿਆਂ ਦੀ ਵੀ ਜਿਹੜੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਤੇ ਪਤੀ ਪਤਨੀ ਦੀ ਵੀ ਜਿਹੜੀ ਜ਼ਿੰਦਗੀ ਖਰਾਬ ਹੋ ਜਾਂਦੀ ਆ। ਅਕਸਰ ਜਦੋਂ ਕਿਸੇ ਦਾ ਵੀ ਵਿਆਹ ਹੁੰਦਾ, ਉਹ ਚਾਹੇ ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਬਿਲੋਂਗ ਕਰਦਾ ਹੋਵੇ, ਚਾਹੇ ਕੋਈ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਕਰਾਉਂਦਾ, ਹਿੰਦੂ ਉਹ ਆਪਣੇ ਧਾਰਮਿਕ ਗ੍ਰੰਥ ਦੀ ਰਜ਼ਾ ਦੇ ਵਿੱਚ ਜਿਹੜੇ ਚਾਰ ਫੇਰੇ ਲੈਂਦੇ ਆ, ਮੁਸਲਮਾਨ ਉਹ ਕੁਰਾਨ ਸ਼ਰੀਫ ਦੀ ਰਜ਼ਾ ਦੇ ਵਿੱਚ ਜਿਹੜੇ ਉੱਥੇ ਜਿਹੜਾ ਆਪਣਾ ਵਿਆਹ ਕਰਾਉਂਦੇ ਆ। ਇਸ ਦਾ ਮਕਸਦ ਇਹੀ ਆ ਕਿ ਪ੍ਰਮਾਤਮਾ ਇਹਨਾਂ ਦੋਹਾਂ ਜੀਆਂ ਨੂੰ ਜੋੜ ਕੇ ਚੱਲੀਂ ਤਾਂ ਕਿ ਇਹਨਾਂ ਦਾ ਪਰਿਵਾਰ ਅੱਗੇ ਸੁਖੀ ਰਵੇ, ਅੱਗੇ ਜਿਹੜੇ ਬੱਚੇ ਆ ਇਹਨਾਂ ਦਾ ਮਾਂ ਪਿਓ ਉਹ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉ ਸਕਣ, ਕਿਉਂਕਿ ਜੇਕਰ ਇਹਨਾਂ ਦੀ ਜਿਹੜੀ ਅਣਬਣ ਹੋ ਗਈ ਤੇ ਬਾਅਦ ਦੇ ਵਿੱਚ ਸਾਰਾ ਪਰਿਵਾਰ ਉਹ ਸਫਰ ਕਰਦਾ। ਪਰ ਰਾਜਵੀਰ ਜਵੰਦਾ ਇੱਕ ਸੁਲਝਿਆ ਹੋਇਆ ਇਨਸਾਨ ਸੀ ਤੇ ਉਸਦੀ ਧਰਮ ਪਤਨੀ ਐਡੀ ਨੇਕ ਔਰਤ ਸੀ ਕਿ ਰਾਜਵੀਰ ਜਵੰਦਾ ਮਕਬੂਲ ਹੋ ਕੇ ਵੀ ਆਪਣੀ ਧਰਮ ਪਤਨੀ ਦਾ ਇਹ ਅਹਿਸਾਨ ਮੰਨਦਾ ਸੀ ਕਿ ਜਦੋਂ ਦੀ ਉਹ ਉਸਦੀ ਜ਼ਿੰਦਗੀ ਦੇ ਵਿੱਚ ਆਈ ਹੈ, ਉਸਨੇ ਦੁੱਗਣੀ ਚੌਗਣੀ ਤਰੱਕੀ ਹੋਈ ਹੈ। ਉਹ ਲੱਕੀ ਚਾਰਮ ਸਮਝਦਾ ਸੀ ਆਪਣੀ ਧਰਮ ਪਤਨੀ ਨੂੰ। ਅਕਸਰ ਸੈਲੀਬ੍ਰਿਟੀ ਆ ਜਿਹੜੇ, ਉਹਨਾਂ ਦੇ ਐਕਸਟਰਾ ਮੈਰਿਟਲ ਅਫੇਅਰ ਚੱਲ ਪੈਂਦੇ ਆ, ਬਹੁਤ ਕੁਝ ਹੁੰਦਾ, ਕਿਉਂਕਿ ਇਹਨਾਂ ਦੀ ਚਕਾਚੌਂਧ ਭਰੀ ਜਿਹੜੀ ਜ਼ਿੰਦਗੀ ਹੁੰਦੀ ਹੈ। ਪਰ ਰਾਜਵੀਰ ਜਵੰਦਾ ਇੱਕ ਅਜਿਹਾ, ਬਹੁਤ ਘੱਟ ਅਜਿਹੇ ਕਲਾਕਾਰ ਹੁੰਦੇ ਆ ਜਿਹੜਾ ਆਪਣੇ ਪਰਿਵਾਰ ਨੂੰ ਵੀ ਓਨਾ ਹੀ ਸਮਾਂ ਦਿੰਦਾ ਸੀ ਤੇ ਓਨਾ ਹੀ ਸਮਾਂ ਆਪਣੇ ਕੰਮ ਨੂੰ ਦਿੰਦਾ ਸੀ।
ਸੋ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਗਿਆ ਤੇ ਉਸ ਦੀ ਧਰਮ ਪਤਨੀ ਜਿਹੜੀ ਬੜੇ ਦੁੱਖ ਦੇ ਵਿੱਚ ਸੀ, ਉਸ ਦੇ ਉੱਤੇ ਵੀ ਕਈ ਘਟੀਆ ਮਾਨਸਿਕ ਦੇ ਲੋਕਾਂ ਨੇ ਇਲਜ਼ਾਮ ਖੜੇ ਕਰਤੇ, ਉਸ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਤਾ। ਇਹ ਵੀ ਨਹੀਂ ਸੋਚਿਆ ਕਿ ਇਹ ਵੀ ਕਿਸੇ ਦੀ ਧੀ ਆ, ਕਿਸੇ ਦੀ ਮਾਂ, ਕਿਸੇ ਦੀ ਭੈਣ ਆ। ਉਸ ਦੇ ਉੱਤੇ ਵੀ ਐਡਾ ਵੱਡਾ ਜਿਹੜਾ ਪਰਮਾਤਮਾ ਨੇ ਕਹਿਰ ਢਾਤਾ। ਪਰ ਕਈ ਲੋਕ ਮਾਨਸਿਕਤਾ ਦੇ ਬਿਮਾਰ ਆ ਜਿਹੜੇ, ਉਹਨਾਂ ਨੇ ਉਸ ਕੁੜੀ ਦਾ ਵੀ ਜਿਹੜਾ ਉਹ ਪਿੱਛਾ ਨਹੀਂ ਛੱਡਿਆ ਤੇ ਉਸ ਦੇ ਉੱਤੇ ਵੀ ਘਟੀਆ ਘਟੀਆ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਸਭ ਤੋਂ ਵੱਡਾ ਇਲਜ਼ਾਮ ਉਸਦੇ ਸੂਟਾਂ ਨੂੰ ਲੈ ਕੇ ਲਾ ਦਿੱਤਾ ਕਿ ਜੇਕਰ ਰਾਜਵੀਰ ਜਵੰਦਾ ਦੁਨੀਆ ਤੋਂ ਚਲਾ ਗਿਆ ਤੇ ਇਹਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। ਉਹ ਭਲਿਓ ਮਾਨਸੋ, ਜਦੋਂ ਕਿਸੇ ਦਾ ਸਾਰਾ ਜਹਾਨ ਜਿਹੜਾ ਉਹ ਉੱਜੜ ਗਿਆ ਹੋਵੇ ਤੇ ਉਦੋਂ ਉਹਨੂੰ ਸੂਟ ਸੁੱਝਦੇ ਹੋਣਗੇ, ਉਦੋਂ ਉਸ ਨੂੰ ਉਸਦੇ ਸੂਟਾਂ ਦੇ ਰੰਗ ਸੁੱਝਦੇ ਹੋਣਗੇ। ਉਸ ਦਾ ਜਹਾਨ ਉੱਜੜ ਗਿਆ, ਜਿਸ ਦਾ ਸਿਰ ਦਾ ਸਾਈਂ ਦੁਨੀਆ ਤੋਂ ਚਲਾ ਗਿਆ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਸੀ। ਪਰ ਉਹਨਾਂ ਨੇ, ਘਟੀਆ ਮਾਨਸਿਕਤਾ ਦੇ ਲੋਕਾਂ ਨੇ ਉਸ ਔਰਤ ਦੇ ਉੱਤੇ, ਉਸ ਵਿਚਾਰੀ ਜਿਸ ਦੇ ਉੱਤੇ ਪਰਮਾਤਮਾ ਨੇ ਕਹਿਰ ਢਾਇਆ, ਉਸ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ। ਉਸ ਦੇ ਪਰਸ ਨੂੰ ਲੈ ਕੇ ਕਮੈਂਟ ਕੀਤੇ ਸੋਸ਼ਲ ਮੀਡੀਆ ਦੇ ਉੱਤੇ, ਉਸ ਦੇ ਸੂਟਾਂ ਨੂੰ ਲੈ ਕੇ, ਉਸ ਦੇ ਮੂੰਹ ਢਕੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਮੈਂਟ ਕੀਤੇ। ਅਜਿਹੇ ਲੋਕ ਕੋਈ ਸਮੇਂ ਦੀ ਨਜ਼ਾਕਤ ਨਹੀਂ ਸਮਝਦੇ। ਉਹ ਇਹ ਨਹੀਂ ਸਮਝਦੇ ਕਿ ਜਿਹੜਾ ਪਰਮਾਤਮਾ ਨੇ ਮਾੜਾ ਸਮਾਂ ਅੱਜ ਉਸ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਉੱਤੇ ਲਿਆਂਦਾ, ਇਹ ਕਿਸੇ ਨਾਲ ਵੀ ਹੋ ਸਕਦਾ, ਕਦੇ ਵੀ ਇਹ ਕਿਸੇ ਨਾਲ ਵੀ ਇਹ ਜਿਹੜਾ ਵਰਤਾਰਾ ਵਾਪਰ ਸਕਦਾ। ਪਰਮਾਤਮਾ ਤੋਂ ਡਰਨਾ ਚਾਹੀਦਾ। ਪਰ ਕਈ ਲੋਕ ਇੰਨੇ ਜ਼ਿਆਦੇ ਜਿਹੜੇ ਫਰਸਟ੍ਰੇਟ ਹੋਏ ਹੁੰਦੇ ਆ ਤੇ ਉਹਨਾਂ ਨੂੰ ਇਸ ਮਾੜੀ ਚੰਗੀ ਚੀਜ਼ ਦਾ ਵੀ ਪਤਾ ਨਹੀਂ ਲੱਗਦਾ। ਉਸ ਵਿਚਾਰੀ ਬਦਨਸੀਬ ਜਿਹਦਾ ਸਿਰ ਦਾ ਸਾਈਂ ਐਡਾ ਮਕਬੂਲ, ਐਡਾ ਜਿਹੜਾ ਵੱਡਾ ਨਾਮੀ ਕਲਾਕਾਰ ਸੀ, ਉਹ ਦੁਨੀਆ ਤੋਂ ਚਲਾ ਗਿਆ ਤੇ ਉਸ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਣੋਂ ਨਹੀਂ ਹਟੇ।